ਤੌਬਾ ਤੌਬਾ ਤੌਬਾ, ਕੁੜੀਆਂ ਨੇ ਤਾਂ ਬੇਸ਼ਰਮੀ ਦੀ ਹੱਦ ਹੀ ਲਾ ਦਿੱਤੀ ਹੈ। ਮਾਲਕ ਅਨੁਸਾਰ ਪੀਜੀ ਚੱਲ ਰਿਹਾ ਹੈ, ਪਰ ਹਕੀਕਤ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਈ ਹੈ। ਮੁਹੱਲੇ ਵਾਲਿਆਂ ਨੇ ਕੀਤਾ ਵੱਡਾ ਖੁਲਾਸਾ, ਜਿਸ ਦੇ ਵਿੱਚ ਪੀਜੀ ਦੇ ਅੰਦਰ ਕੁਝ ਕੁੜੀਆਂ ਆਪੱਤੀਜਨਕ ਹਾਲਤ ਦੇ ਵਿੱਚ ਪਾਈਆਂ ਗਈਆਂ, ਉੱਥੇ ਹੀ ਮੁੰਡੇ ਵੀ ਫੜੇ ਗਏ। ਪਰ ਜਦੋਂ ਪੁਲਿਸ ਨੇ ਘੇਰਾ ਪਾਇਆ ਤਾਂ ਉੱਥੇ ਇਹਨਾਂ ਨੂੰ ਭੱਜਣ ਦਾ ਰਾਹ ਨਹੀਂ ਲੱਭਿਆ। ਦੱਸ ਦਈਏ, ਮਾਮਲਾ ਅਬੋਹਰ ਦੇ ਨਿਊ ਸੂਰਜ ਨਗਰ ਦਾ ਹੈ, ਜਿੱਥੇ ਇੱਕ ਪੀਜੀ ਅੰਦਰ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਜਿੱਥੇ ਪੁਲਿਸ ਨੇ ਵੱਡੇ ਖੁਲਾਸੇ ਕੀਤੇ, ਉੱਥੇ ਹੀ ਆਪੱਤੀਜਨਕ ਹਾਲਤ ਦੇ ਵਿੱਚ ਕੁੜੀਆਂ ਅਤੇ ਮੁੰਡੇ ਫੜੇ ਗਏ। ਦੱਸ ਦਈਏ, ਕਈ ਦਿਨਾਂ ਤੋਂ ਇਹ ਧੰਦਾ ਜਿਹੜਾ ਹੈ ਉੱਥੇ ਚੱਲਦਾ ਪਿਆ ਸੀ। ਮੁਹੱਲੇ ਵਾਲਿਆਂ ਨੇ ਇਤਰਾਜ਼ ਜਤਾਇਆ, ਪੁਲਿਸ ਨੂੰ ਜਦੋਂ ਇਸ ਦੀ ਇਤਲਾਹ ਦਿੱਤੀ ਤਾਂ ਪੁਲਿਸ ਨੇ ਵੀ ਵੱਡੇ ਖੁਲਾਸੇ ਕੀਤੇ ਅਤੇ ਵੱਡੀ ਕਾਰਵਾਈ ਕਰਦਿਆਂ ਉੱਥੇ ਕੁਝ ਕੁੜੀਆਂ ਅਤੇ ਮੁੰਡਿਆਂ ਨੂੰ ਉਸ ਪੀਜੀ ਦੇ ਅੰਦਰੋਂ ਫੜਿਆ। ਕਿਸ ਤਰੀਕੇ ਨਾਲ ਉੱਥੇ ਇਹਨਾਂ ਨੂੰ ਭੱਜਣ ਦੇ ਰਾਹ ਨਹੀਂ ਲੱਭੇ ਅਤੇ ਕੁੜੀਆਂ ਮੁੰਡਿਆਂ ਨੂੰ ਫੜ ਕੇ ਹਿਰਾਸਤ ਦੇ ਵਿੱਚ ਲੈ ਲਿਆ। ਆਖਿਰ ਕਿੰਨੇ ਦਿਨਾਂ ਤੋਂ ਇਹ ਧੰਦਾ ਚੱਲ ਰਿਹਾ ਸੀ, ਕਿੰਨੇ ਕੁੜੀਆਂ ਮੁੰਡੇ ਫੜੇ ਗਏ ਨੇ, ਜਿਸ ਦੀ ਜਾਣਕਾਰੀ ਦਿੰਦੇ ਹੋਏ ਅਫਸਰ ਸਾਹਿਬਾਨ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਐਸਐਚਓ ਸਿਟੀ ਟੂ ਨੂੰ ਕਿ ਇੱਥੇ ਕੋਈ ਵੀ ਜਿਹੜੀ ਹੈਗੀ ਹੈ ਇਮੋਰਲ ਜਿਹੜੇ ਕੰਮ ਹੈਗੇ ਨਿਊ ਸੂਰਜ ਨਗਰੀ ਵਿੱਚ ਚੱਲ ਰਹੇ ਨੇ। ਇਹਦੇ ਸੰਬੰਧ ਵਿੱਚ ਫਿਰ ਮਹਿਲਾ ਫੋਰਸ ਨੂੰ ਨਾਲ ਲੈ ਕੇ, ਮਹਿਲਾ ਇੰਸਪੈਕਟਰ ਨੂੰ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਇੱਥੇ ਜਿਹੜਾ ਹੈ ਰੇਡ ਕੀਤਾ ਗਿਆ ਤੇ ਜਿਹੜੀ ਉਹ ਹਾਲੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ, ਜਿਹੜਾ ਕਿ ਜਲਦੀ ਜਿਹੜੇ ਡਿਟੇਲਸ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਸਰ, ਕੁਝ ਕਪਲਸ ਵਗੈਰਾ ਮਿਲੇ हैं ਕੁਝ?
ਇਹ ਹਾਲੇ ਸਾਡੇ ਅੰਦਰ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ। ਮਹਿਲਾ ਫੋਰਸ ਤੇ ਬਾਕੀ ਸਾਡੇ ਟੀਮ ਦੇ ਮੈਂਬਰ ਜਿਹੜੇ ਅੰਦਰ ਕਰ ਰਹੇ ਨੇ, ਉਸ ਤੋਂ ਬਾਅਦ ਜਿਹੜੀ ਵੀ ਜਾਣਕਾਰੀ ਹੋਊਗੀ ਤੁਹਾਨੂੰ ਅਸੀਂ ਸ਼ੇਅਰ ਕਰ ਦਿਆਂਗੇ।
ਠੀਕ ਹੈ।
ਤੌਬਾ ਤੌਬਾ ਤੌਬਾ, ਕੁੜੀਆਂ ਨੇ ਤਾਂ ਬੇਸ਼ਰਮੀ ਦੀ ਹੱਦ ਹੀ ਲਾ ਦਿੱਤੀ ਹੈ। ਮਾਲਕ ਅਨੁਸਾਰ ਪੀਜੀ ਚੱਲ ਰਿਹਾ ਹੈ, ਪਰ ਹਕੀਕਤ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਈ ਹੈ। ਮੁਹੱਲੇ ਵਾਲਿਆਂ ਨੇ ਕੀਤਾ ਵੱਡਾ ਖੁਲਾਸਾ, ਜਿਸ ਦੇ ਵਿੱਚ ਪੀਜੀ ਦੇ ਅੰਦਰ ਕੁਝ ਕੁੜੀਆਂ ਆਪੱਤੀਜਨਕ ਹਾਲਤ ਦੇ ਵਿੱਚ ਪਾਈਆਂ ਗਈਆਂ, ਉੱਥੇ ਹੀ ਮੁੰਡੇ ਵੀ ਫੜੇ ਗਏ। ਪਰ ਜਦੋਂ ਪੁਲਿਸ ਨੇ ਘੇਰਾ ਪਾਇਆ ਤਾਂ ਉੱਥੇ ਇਹਨਾਂ ਨੂੰ ਭੱਜਣ ਦਾ ਰਾਹ ਨਹੀਂ ਲੱਭਿਆ। ਦੱਸ ਦਈਏ, ਮਾਮਲਾ ਅਬੋਹਰ ਦੇ ਨਿਊ ਸੂਰਜ ਨਗਰ ਦਾ ਹੈ, ਜਿੱਥੇ ਇੱਕ ਪੀਜੀ ਅੰਦਰ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਜਿੱਥੇ ਪੁਲਿਸ ਨੇ ਵੱਡੇ ਖੁਲਾਸੇ ਕੀਤੇ, ਉੱਥੇ ਹੀ ਆਪੱਤੀਜਨਕ ਹਾਲਤ ਦੇ ਵਿੱਚ ਕੁੜੀਆਂ ਅਤੇ ਮੁੰਡੇ ਫੜੇ ਗਏ। ਦੱਸ ਦਈਏ, ਕਈ ਦਿਨਾਂ ਤੋਂ ਇਹ ਧੰਦਾ ਜਿਹੜਾ ਹੈ ਉੱਥੇ ਚੱਲਦਾ ਪਿਆ ਸੀ। ਮੁਹੱਲੇ ਵਾਲਿਆਂ ਨੇ ਇਤਰਾਜ਼ ਜਤਾਇਆ, ਪੁਲਿਸ ਨੂੰ ਜਦੋਂ ਇਸ ਦੀ ਇਤਲਾਹ ਦਿੱਤੀ ਤਾਂ ਪੁਲਿਸ ਨੇ ਵੀ ਵੱਡੇ ਖੁਲਾਸੇ ਕੀਤੇ ਅਤੇ ਵੱਡੀ ਕਾਰਵਾਈ ਕਰਦਿਆਂ ਉੱਥੇ ਕੁਝ ਕੁੜੀਆਂ ਅਤੇ ਮੁੰਡਿਆਂ ਨੂੰ ਉਸ ਪੀਜੀ ਦੇ ਅੰਦਰੋਂ ਫੜਿਆ। ਕਿਸ ਤਰੀਕੇ ਨਾਲ ਉੱਥੇ ਇਹਨਾਂ ਨੂੰ ਭੱਜਣ ਦੇ ਰਾਹ ਨਹੀਂ ਲੱਭੇ ਅਤੇ ਕੁੜੀਆਂ ਮੁੰਡਿਆਂ ਨੂੰ ਫੜ ਕੇ ਹਿਰਾਸਤ ਦੇ ਵਿੱਚ ਲੈ ਲਿਆ। ਆਖਿਰ ਕਿੰਨੇ ਦਿਨਾਂ ਤੋਂ ਇਹ ਧੰਦਾ ਚੱਲ ਰਿਹਾ ਸੀ, ਕਿੰਨੇ ਕੁੜੀਆਂ ਮੁੰਡੇ ਫੜੇ ਗਏ ਨੇ, ਜਿਸ ਦੀ ਜਾਣਕਾਰੀ ਦਿੰਦੇ ਹੋਏ ਅਫਸਰ ਸਾਹਿਬਾਨ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਐਸਐਚਓ ਸਿਟੀ ਟੂ ਨੂੰ ਕਿ ਇੱਥੇ ਕੋਈ ਵੀ ਜਿਹੜੀ ਹੈਗੀ ਹੈ ਇਮੋਰਲ ਜਿਹੜੇ ਕੰਮ ਹੈਗੇ ਨਿਊ ਸੂਰਜ ਨਗਰੀ ਵਿੱਚ ਚੱਲ ਰਹੇ ਨੇ। ਇਹਦੇ ਸੰਬੰਧ ਵਿੱਚ ਫਿਰ ਮਹਿਲਾ ਫੋਰਸ ਨੂੰ ਨਾਲ ਲੈ ਕੇ, ਮਹਿਲਾ ਇੰਸਪੈਕਟਰ ਨੂੰ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਇੱਥੇ ਜਿਹੜਾ ਹੈ ਰੇਡ ਕੀਤਾ ਗਿਆ ਤੇ ਜਿਹੜੀ ਉਹ ਹਾਲੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ, ਜਿਹੜਾ ਕਿ ਜਲਦੀ ਜਿਹੜੇ ਡਿਟੇਲਸ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਸਰ, ਕੁਝ ਕਪਲਸ ਵਗੈਰਾ ਮਿਲੇ हैं ਕੁਝ?
ਇਹ ਹਾਲੇ ਸਾਡੇ ਅੰਦਰ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ। ਮਹਿਲਾ ਫੋਰਸ ਤੇ ਬਾਕੀ ਸਾਡੇ ਟੀਮ ਦੇ ਮੈਂਬਰ ਜਿਹੜੇ ਅੰਦਰ ਕਰ ਰਹੇ ਨੇ। ਉਸ ਤੋਂ ਬਾਅਦ ਜਿਹੜੀ ਵੀ ਜਾਣਕਾਰੀ ਹੋਊਗੀ, ਤੁਹਾਨੂੰ ਅਸੀਂ ਸ਼ੇਅਰ ਕਰ ਦਿਆਂਗੇ।
ਠੀਕ ਹੈ।